ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਦਾ ਪੰਜਾਬ ਵਿਕਟਰੀ ਚੈਨਲ ਤੇ। ਅੱਜ ਆਪਾਂ ਕਰਨ ਜਾ ਰਹੇ ਹਾਂ ਕਰੰਟ ਅਫੇਅਰ। ਅੱਜ ਦਾ ਪਹਿਲਾ ਕੁਐਸਚਨ, ਪੰਜਾਬ ਸਰਕਾਰ ਵੱਲੋਂ ਕਿਹੜੇ ਗੁਰੂ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹਾਦਤ ਵਰ੍ਹੇਗੰਢ ਮਨਾਈ ਜਾ ਰਹੀ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਗੁਰੂ ਤੇਗ ਬਹਾਦਰ ਜੀ ਦੀ। ਪੰਜਾਬ ਸਰਕਾਰ ਨੇ ਪੰਦਰਾਂ ਦਿਨਾਂ ਦਾ ਸਿੱਖਿਆ ਪ੍ਰੋਗਰਾਮ ਲਾਜ਼ਮੀ ਕੀਤਾ, ਜਿਹਦੇ ਵਿੱਚ ਗੁਰੂ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਦੱਸਿਆ ਜਾਊਗਾ। ਇਸ ਤੋਂ ਪਹਿਲਾਂ ਹਰਿਆਣਾ ਸਰਕਾਰ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ, ਜਿਹਦੇ ਵਿੱਚ ਬਲੱਡ ਡੋਨੇਸ਼ਨ ਕੈਂਪੇਨ ਲਾਏ ਜਾਣਗੇ ਤੇ ਸ਼ਹੀਦੀ ਰਥ ਯਾਤਰਾ ਵੀ ਕੱਢੀ ਜਾਊਗੀ। ਸਕੂਲਾਂ ਕਾਲਜਾਂ ਵਿੱਚ ਜਵਾਕਾਂ ਨੂੰ ਗੁਰੂ ਜੀ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਵੀ ਦੱਸਿਆ ਜਾਊਗਾ। ਨੈਕਸਟ ਕੁਐਸਚਨ, ਭਾਰਤ ਦੇ ਉਪ ਰਾਸ਼ਟਰਪਤੀ ਸੀ ਪੀ ਰਾਧਾਕ੍ਰਿਸ਼ਨਨ ਚਾਰ ਨਵੰਬਰ ਨੂੰ ਚਾਰ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਿੱਥੇ ਜਾਣ ਵਾਲੇ ਨੇ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਕੋਇੰਬਤੂਰ। ਇਹ ਕੋਇੰਬਤੂਰ ਵਿੱਚ ਥਿਰੂਵਿਲੱਕੂ ਪੂਜਾ ਵਿੱਚ ਪਾਰਟੀਸਪੇਟ ਕਰਨ ਜਾ ਰਹੇ ਨੇ ਤੇ ਜਿਹੜੇ ਸੀ ਪੀ ਰਾਧਾਕ੍ਰਿਸ਼ਨ ਨੇ, ਇਹ ਭਾਰਤ ਦੇ ਪੰਦਰਵੇਂ ਉਪ ਰਾਸ਼ਟਰਪਤੀ ਨੇ, ਇਹ ਵੀ ਨੋਟ ਕਰ ਲਿਓ। ਨੈਕਸਟ ਕੁਐਸਚਨ, ਆਰ ਬੀ ਆਈ ਵੱਲੋਂ ਕਿਹੜੀ ਤਿੰਨ ਸਰਵੇ ਸ਼ੁਰੂ ਕੀਤੀਆਂ ਗਈਆਂ ਨੇ? ਇਹਦਾ ਸਹੀ ਆਨਸਰ ਆਪਸ਼ਨ ਬੀ, ਮਹਿੰਗਾਈ ਉਮੀਦਾਂ, ਸ਼ਹਿਰੀ ਅਤੇ ਪਿੰਡ ਖਪਤਕਾਰ ਭਰੋਸਾ survey. Next question, C O P thirty climate conference ਦੋ ਹਜ਼ਾਰ ਪੱਚੀ ਕਿਹੜੇ ਦੇਸ਼ ਵਿੱਚ ਹੋਣੀ ਹੈ?
ਇਹਦਾ ਸਹੀ ਆਨਸਰ ਆਪਸ਼ਨ ਬੀ, ਬ੍ਰਾਜ਼ੀਲ ਦੇ ਬੇਲੇਮ ਸ਼ਹਿਰ ਵਿੱਚ। ਬ੍ਰਾਜ਼ੀਲ ਦੀ ਰਾਜਧਾਨੀ ਕੀ ਆ? ਬ੍ਰਾਜ਼ੀਲੀਆ। ਉੱਥੇ ਕਰੰਸੀ ਹੈਗੀ ਆ ਬ੍ਰਾਜ਼ੀਲੀਅਨ ਰੀਅਲ। ਬ੍ਰਾਜ਼ੀਲ ਦੇ ਪ੍ਰੈਜ਼ੀਡੈਂਟ ਦਾ ਨਾਮ ਹੈਗਾ ਲੁਈਜ਼ ਇਨਾਸੀਓ ਲੂਲਾ ਦਾ ਸੀ ਸਿਲਵਾ ਤੇ ਬ੍ਰਾਜ਼ੀਲ ਨੂੰ ਪੋਰਟ ਆਫ ਕਾਫੀ ਵੀ ਕਿਹਾ ਜਾਂਦਾ ਗਾ, ਇਹ ਨੋਟ ਕਰ ਲਿਓ। ਨੈਕਸਟ ਕੁਐਸਚਨ, ਜੀ ਵੀਹ ਸੰਮੇਲਨ ਦੋ ਹਜ਼ਾਰ ਪੱਚੀ ਕਿੱਥੇ ਆਯੋਜਿਤ ਹੋਣਾ ਹੈ? ਇਹਦਾ ਸਹੀ ਆਨਸਰ ਆਪਸ਼ਨ ਸੀ, ਜੋਹਾਨਸਬਰਗ, ਦੱਖਣੀ ਅਫਰੀਕਾ ਵਿੱਚ, ਆਪਸ਼ਨ ਸੀ। ਨੈਕਸਟ ਕੁਐਸਚਨ, ਜਾਪਾਨ ਦੀ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਸਨਾਏ ਤਾਕੀਚੀ ਨੇ ਕਿਸ ਦੇਸ਼ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕੀਤੀ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ। ਇੱਕ ਚੀਜ਼ ਹੋਰ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਆ ਤੇ ਐਤਕੀ ਪੇਪਰ 'ਚ ਪੁੱਛਿਆ ਹੀ ਜਾਊਗਾ, ਇਹਨੂੰ ਤੁਸੀਂ ਯਾਦ ਕਰ ਲਿਓ ਕਿ ਜਾਪਾਨ ਦੀ ਪਹਿਲੀ ਪ੍ਰਧਾਨ ਮੰਤਰੀ ਸਨਾਏ ਤਾਕੀਚੀ ਆ। ਮੋਸਟ ਇੰਪੋਰਟੈਂਟ ਕੁਐਸਚਨ ਆ ਇਹ, ਪੇਪਰ 'ਚ ਪੁੱਛਿਆ ਹੀ ਜਾਊਗਾ ਇਹ। ਨੈਕਸਟ ਕੁਐਸਚਨ, ਵਿਸ਼ਵ ਜੈਲੀਫਿਸ਼ ਦਿਵਸ ਕਦੋਂ ਮਨਾਇਆ ਗਿਆ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਤਿੰਨ ਨਵੰਬਰ ਨੂੰ। ਜਿਹੜੀ ਜੈਲੀਫਿਸ਼ ਆ, ਇਹਦਾ ਕਿਹਾ ਇਹਦੇ ਬਾਰੇ ਕਿਹਾ ਜਾਂਦਾ ਗਾ ਇਹ ਪੰਜਾਹ ਕਰੋੜ ਸਾਲ ਤੋਂ ਵੀ ਵੱਧ ਪੁਰਾਣਾ ਜੀਵ ਆ, ਇਹ ਜਲ ਜੀਵ ਆ, ਮਤਲਬ ਇਹ ਡਾਇਨਾਸੌਰ ਤੋਂ ਵੀ ਪਹਿਲਾਂ ਦੇ ਆ। ਠੀਕ ਹੈ। ਨੈਕਸਟ ਕੁਐਸਚਨ, ਛੇ ਪੁਆਇੰਟ ਤਿੰਨ ਮੈਗਨੀਟਿਊਡ ਦਾ ਭੂਚਾਲ ਹਾਲ ਹੀ ਵਿੱਚ ਕਿੱਥੇ ਆਇਆ?
ਇਹਦਾ ਸਹੀ ਆਨਸਰ ਆਪਸ਼ਨ ਬੀ, ਅਫਗਾਨਿਸਤਾਨ ਵਿੱਚ। ਤੇ ਭੂਚਾਲ ਦੀ ਤੀਬਰਤਾ ਨੂੰ ਮਾਪਣ ਲਈ ਰਿਕਟਰ ਪੈਮਾਨਾ ਦੀ ਵਰਤੋਂ ਕੀਤੀ ਜਾਂਦੀ ਹੈ, ਇਹ ਵੀ ਨੋਟ ਕਰ ਲਿਓ। ਨੈਕਸਟ ਕੁਐਸਚਨ, ਦਿੱਲੀ ਚਿੜੀਆਘਰ ਵਿੱਚ ਕਿਹੜੇ ਜਾਨਵਰ ਦੀ ਮੌਤ ਹੋਈ ਹੈ ਜਿਸ ਜਿਹਦਾ ਕਾਰਨ ਵਾਇਰਸ ਪਾਇਆ ਗਿਆ? ਇਹਦਾ ਸਹੀ ਆਨਸਰ ਆਪਸ਼ਨ ਸੀ, ਅਫਰੀਕੀ ਹਾਥੀ। ਇਹਨੂੰ ਰੋਡੈਂਟ ਨਾਮ ਦੇ ਵਾਇਰਸ ਨਾਲ ਇਹਦੀ ਮੌਤ ਹੋਈ ਆ। ਇਹ ਚੂਹਿਆਂ ਤੋਂ ਫੈਲਦਾ ਗਾ। ਤੇ ਜਿਹੜਾ ਇਹ ਅਫਰੀਕੀ ਹਾਥੀ ਸੀਗਾ, ਇਹਦਾ ਨਾਮ ਸ਼ੰਕਰ ਸੀਗਾ ਤੇ ਇਹ ਉਨੱਤੀ ਸਾਲ ਦਾ ਸੀ, ਇਹ ਵੀ ਨੋਟ ਕਰ ਲਿਓ। ਨੈਕਸਟ ਕੁਐਸਚਨ, ਅਗਲੇ ਸਾਲ ਤੋਂ ਦਿੱਲੀ ਵਿੱਚ ਕਲਾਸ ਪਹਿਲੀ ਵਿੱਚ ਦਾਖਲਾ ਲੈਣ ਲਈ ਘੱਟੋ ਘੱਟ ਉਮਰ ਕਿੰਨੀ ਰੱਖੀ ਗਈ ਹੈ, ਛੋਟੇ ਬੱਚਿਆਂ ਦੀ ਉਮਰ? ਇਹਦਾ ਸਹੀ ਆਨਸਰ ਆਪਸ਼ਨ ਸੀ, ਛੇ ਸਾਲ। ਨੈਕਸਟ ਕੁਐਸਚਨ, ਇਜ਼ਰਾਈਲ ਦੇ ਵਿਦੇਸ਼ ਮੰਤਰੀ ਭਾਰਤ ਦੌਰੇ ਤੇ ਕੌਣ ਆਏ ਨੇ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਗਿਡੀਓਨ ਸਾਰ। ਭਾਰਤ ਵਿੱਚ ਰੱਖਿਆ, ਟੈਕਨੋਲੋਜੀ, ਖੇਤੀਬਾੜੀ ਅਤੇ ਸੁਰੱਖਿਆ ਸਹਿਯੋਗ ਦੀ ਗੱਲਬਾਤ ਕਰਨ ਆਏ ਨੇ। ਤੇ ਇਜ਼ਰਾਈਲ ਦੇ ਪ੍ਰੈਜ਼ੀਡੈਂਟ ਦਾ ਨਾਮ ਹੈਗਾ ਬੇਂਜਾਮਿਨ ਨੇਤਨਯਾਹੂ ਤੇ ਉੱਥੇ ਕੈਪੀਟਲ ਦਾ ਨਾਮ ਹੈਗਾ ਜਰੂਸਲਮ ਤੇ ਕਰੰਸੀ ਹੈਗਾ ਸੇਗਲ। ਇੱਕ ਸਾਰਿਆਂ ਨਾਲੋਂ ਮੋਸਟ ਇੰਪੋਰਟੈਂਟ, ਉੱਥੇ ਦੀ ਪਾਰਲੀਮੈਂਟ ਦਾ ਨਾਮ ਪੁੱਛਿਆ ਜਾਂਦਾ ਹੁੰਦਾ, ਕਾਫੀ ਵਾਰੀ ਪੇਪਰਾਂ 'ਚ ਪੁੱਛਿਆ ਇਹ। ਪਾਰਲੀਮੈਂਟ ਪਾਰਲੀਮੈਂਟ ਦਾ ਨਾਮ ਹੈਗਾ ਨੈਸੈਟ, ਇਹ ਵੀ ਨੋਟ ਕਰ ਲਿਓ। ਨੈਕਸਟ ਕੁਐਸਚਨ, ਹਰਿਆਣਾ ਸਰਕਾਰ ਨੇ ਕਿਸ ਸਾਲ ਦੇ ਦੰਗਿਆਂ ਪੀੜਤ ਪਰਿਵਾਰਾਂ ਨੂੰ ਨੌਕਰੀ ਦੇਣ ਦਾ ਫੈਸਲਾ ਕੀਤਾ?
ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਉੱਨੀ ਸੌ ਚੁਰਾਸੀ ਦੇ ਦੰਗਿਆਂ ਵੇਲੇ ਜਿਹੜੇ ਮਾਰੇ ਗਏ ਸੀ, ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਇਹ ਹਰਿਆਣਾ ਕੌਸ਼ਲ ਰੋਜ਼ਗਾਰ ਨਿਗਮ ਦੇ ਤਹਿਤ ਦਿੱਤੀਆਂ ਜਾਣਗੀਆਂ। ਤੇ ਹਰਿਆਣਾ ਦੇ ਸੀ ਐਮ ਦਾ ਨਾਮ ਹੈਗਾ ਨਾਇਬ ਸਿੰਘ ਸੈਣੀ ਤੇ ਉੱਥੇ ਦੇ ਗਵਰਨਰ ਹੈਗੇ ਆ ਅਸੀਮ ਕੁਮਾਰ ਘੋਸ਼। ਨੈਕਸਟ ਕੁਐਸਚਨ, ਭਾਰਤ ਅਤੇ ਬਹਿਰੀਨ ਨੇ ਕਿਸ ਖੇਤਰ ਵਿੱਚ ਸਹਿਯੋਗ ਵਧਾਉਣ ਤੇ ਜ਼ੋਰ ਦਿੱਤਾ ਹੈ? ਇਹ ਸਹੀ ਆਨਸਰ ਆਪਸ਼ਨ ਬੀ, ਰੱਖਿਆ ਤੇ ਸੁਰੱਖਿਆ। ਬਹਿਰੀਨ ਦੀ ਕੈਪੀਟਲ ਦਾ ਨਾਮ ਹੈਗਾ ਮਨਾਮਾ ਤੇ ਉੱਥੇ ਕਰੰਸੀ ਦਾ ਕਰੰਸੀ ਦਾ ਨਾਮ ਹੈਗਾ ਗਾ ਬਹਿਰੀਨ ਦਿਨਾਰ। ਨੈਕਸਟ ਕੁਐਸਚਨ, ਕਿਸ ਗਲਫ ਦੇਸ਼ ਨੇ ਯੋਗਾ ਨੂੰ ਪ੍ਰਤੀਯੋਗੀ ਖੇਡ ਵਜੋਂ ਮੰਨਣ ਦਾ ਐਲਾਨ ਕੀਤਾ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਸੀ, ਸੰਯੁਕਤ ਅਰਬ ਅਮੀਰਾਤ, ਯੂ ਏ ਈ ਨੇ। ਨੈਕਸਟ ਕੁਐਸਚਨ, S G P C ਦਾ ਪ੍ਰਧਾਨ ਕੌਣ ਚੁਣਿਆ ਗਿਆ? ਇਹਦਾ ਸਹੀ ਆਨਸਰ ਆਪਸ਼ਨ ਬੀ, ਹਰਜਿੰਦਰ ਸਿੰਘ ਧਾਮੀ। ਇਹ ਲਗਾਤਾਰ ਪੰਜਵੀਂ ਵਾਰ ਬਣੇ ਆ। ਇੱਕ ਸੌ ਛੱਤੀ ਵੋਟਾਂ ਪਈਆਂ ਸੀਗੀਆਂ, ਉਹਦੇ ਚੋਂ ਇੱਕ ਸੌ ਸਤਾਰਾਂ ਵੋਟਾਂ ਲੈ ਕੇ ਜਿੱਤੇ ਨੇ ਇਹ। ਤੇ ਜਿਹੜਾ ਐਸ ਜੀ ਪੀ ਸੀ ਆ, ਇਹਨੂੰ ਸਿੱਖ ਪਾਰਲੀਮੈਂਟ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਤੇ ਇਹਦਾ ਮੁੱਖ ਦਫ਼ਤਰ ਹੈਗਾ ਅੰਮ੍ਰਿਤਸਰ ਵਿੱਚ। ਇਹਦੀ ਸਥਾਪਨਾ ਹੋਈ ਸੀ ਉੱਨੀ ਸੌ ਵੀਹ ਵਿੱਚ, ਇਹ ਵੀ ਨੋਟ ਕਰ ਲਿਓ। Next question, Great Nicobar Project ਦਾ ਉਦੇਸ਼ ਕੀ ਹੈ?
ਇਹਦਾ ਸਹੀ ਆਨਸਰ ਆਪਸ਼ਨ ਸੀ, ਟਰਾਂਸਸ਼ਿਪਮੈਂਟ ਪੋਰਟ ਅਤੇ ਹਵਾਈ ਅੱਡਾ ਵਿਕਾਸ। ਨੈਕਸਟ ਕੁਐਸਚਨ, ਇੱਕ ਸੌ ਇੱਕ ਸਾਲ ਦੀ ਉਮਰ ਵਿੱਚ ਕਿਹੜੇ ਸਭ ਤੋਂ ਵੱਡੇ ਉਮਰ ਦੇ ਓਲੰਪਿਕ ਚੈਂਪੀਅਨ ਦਾ ਦੇਹਾਂਤ ਹੋਇਆ ਹੈ? ਇਹਦਾ ਸਹੀ ਆਨਸਰ ਆ ਆਪਸ਼ਨ ਬੀ, ਚਾਰਲਸ ਕੋਸਟੇ। ਇਹ ਫਰਾਂਸ ਦੇ ਰਹਿਣ ਵਾਲੇ ਨੇ। ਇਹਨਾਂ ਨੇ ਉੱਨੀ ਸੌ ਅਠਤਾਲੀ ਲੰਡਨ ਓਲੰਪਿਕ ਵਿੱਚ ਸਾਈਕਲਿੰਗ ਵਿੱਚ ਗੋਲਡ ਮੈਡਲ ਜਿੱਤਿਆ ਸੀਗਾ। ਨੈਕਸਟ ਕੁਐਸਚਨ, ਪੈਰਿਸ ਮਾਸਟਰ ਦੋ ਹਜ਼ਾਰ ਪੱਚੀ ਕਿਸ ਖਿਡਾਰੀ ਨੇ ਜਿੱਤਿਆ? ਇਹਦਾ ਸਹੀ ਆਨਸਰ ਆਪਸ਼ਨ ਸੀ, ਜੈਨਿਕ ਸਿਨਰ ਨੇ। ਇਹਨਾਂ ਨੇ ਫੈਲਿਕਸ ਆਗਰ ਅਲੀਆਸੀਮ ਇਹਨੂੰ ਹਰਾ ਕੇ ਨਾ ਇਹ ਟਾਈਟਲ ਜਿੱਤਿਆ ਗਾ। ਇਹ ਚਾਰ ਵਾਰ ਗ੍ਰੈਂਡ ਸਲੈਮ ਵਿਜੇਤਾ ਸੀਗਾ, ਉਹਨੂੰ ਹਰਾਇਆ। ਅੱਜ ਦੇ ਕਰੰਟ ਅਫੇਅਰ ਇੱਥੇ ਸਮਾਪਤ ਹੁੰਦੇ ਆ। Thank you.